ਦੇਖੋ, ਜਿਹੜੀ ਪੰਜਾਬ ਸਰਕਾਰ ਆ, ਮਾਨ ਸਰਕਾਰ ਆ, ਇਹ ਬੜੀ ਦੇਰ ਤੋਂ ਇਹ ਕਹਿ ਚੁੱਕੀ ਆ ਪਹਿਲਾਂ ਵੀ ਸਰਕਾਰਾਂ ਨੂੰ, ਸੈਂਟਰ ਸਰਕਾਰਾਂ ਜਿੰਨੀਆਂ ਵੀ, ਕਿ ਪੰਜਾਬ ਕੋਲੇ ਕੋਈ ਵਾਧੂ ਪਾਣੀ ਨਹੀਂ ਆ। ਪਰ ਪਿੱਛੇ ਜੇ ਹੁਣ ਇਹਨਾਂ ਨੇ ਕੱਲ ਪਰਸੋਂ ਲਗਾਤਾਰ ਮੀਟਿੰਗਾਂ ਚੱਲੇ ਆ, ਮਾਨ ਸਾਹਿਬ ਨੇ ਸਾਡੇ ਜਿਹੜੇ ਸੀਐਮ ਸਾਹਿਬ ਆ, ਹਰਿਆਣੇ ਦੇ ਜੋ ਸੀਐਮ ਸਾਹਿਬ ਆ ਨਾਇਬ ਸਿੰਘ ਸੈਣੀ, ਉਹਨੂੰ ਇੱਕ ਪੱਤਰ ਲਿਖ ਕੇ ਕਲੀਅਰ ਕੀਤਾ ਕਿ ਸਾਡੇ ਕੋਲੇ ਕੋਈ ਪਾਣੀ ਨਹੀਂ, ਅਸੀਂ ਕੋਈ ਪਾਣੀ ਨਹੀਂ ਦੇ ਸਕਦੇ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਬੀਬੀਐਮਬੀ, ਤਾਂ ਉਹਦੇ ਮੀਟਿੰਗ ਰਖਾਈ, ਮੀਟਿੰਗ ਤੇ ਉਹਨੂੰ ਪ੍ਰੈਸ਼ਰਾਈਜ਼ ਕੀਤਾ ਕਿ ਪਚਾਸੀ ਸੌ ਕਿਊਸਕ ਜਿਹੜਾ ਤੂੰ ਹਰਿਆਣੇ ਨੂੰ ਪਾਣੀ ਦੇ। ਤੇ ਜਦੋਂ ਕਿ ਇੱਕ ਸਰਵੇ ਮੁਤਾਬਕ ਤਰਸ ਦੇ ਆਧਾਰ ਤੇ ਜਿਹੜਾ ਪੀਣ ਯੋਗ ਪਾਣੀ ਆ, ਹਰਿਆਣੇ ਨੂੰ ਸਿਰਫ ਸਤਾਰਾਂ ਸੌ ਕਿਊਬਿਕ ਪਾਣੀ ਦੀ ਲੋੜ ਆ, ਪਰ ਇਹਨਾਂ ਨੇ ਕ੍ਰੈਸ਼ ਪ੍ਰੈਸ਼ਰ ਕ੍ਰੀਏਟ ਕਰਕੇ ਉਹਨੂੰ ਬੋਰਡ ਨੂੰ ਇਹ ਪ੍ਰੈਸ਼ਰਾਈਜ਼ ਕੀਤਾ ਕਿ ਪਚਾਸੀ ਸੌ ਕਿਊਬਿਕ ਫੁੱਟ ਪਾਣੀ ਹੋਰ ਛੱਡਿਆ ਜਾਵੇ। ਅਸੀਂ ਇਸ ਦੇ ਬਿਲਕੁਲ ਖਿਲਾਫ ਆ। ਅਗਰ ਜੇ ਬੋਰਡ ਵਿੱਚੋਂ ਉੱਥੋਂ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਜੇ ਪਚਾਸੀ ਸੌ ਕਿਊਬਿਕ ਪਾਣੀ ਛੱਡਦਾ ਤਾਂ ਪੰਜਾਬ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਆ ਜਾਊਗੀ। ਪੰਜਾਬ ਇੱਕ ਤਰ੍ਹਾਂ ਦਾ ਰਾਜਸਥਾਨ ਅਸੀਂ ਬਣ ਨਹੀਂ ਦੇਣਾ। ਉਹਦੇ ਲਈ ਅੱਜ ਅਸੀਂ ਲੜਾਈ ਸ਼ੁਰੂ ਕੀਤੀ ਆ। ਜੋ ਵੀ ਸਾਨੂੰ ਕਰਨਾ ਪਊਗਾ ਸੰਘਰਸ਼ ਸੈਂਟਰ ਸਰਕਾਰ ਦੇ ਖਿਲਾਫ, ਅਸੀਂ ਉਹ ਕਰਾਂਗੇ। ਅਸੀਂ ਹਰਿਆਣੇ ਨੂੰ ਕੋਈ ਵਾਧੂ ਪਾਣੀ ਨਹੀਂ ਦੇ ਸਕਦੇ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦੀ ਹਾਂ ਅਸੀਂ ਕਿ ਤੁਸੀਂ ਬੜੇ ਸ਼ਾਰਟ ਸਮੇਂ ਤੇ ਨੋਟਿਸ ਤੇ ਤੁਸੀਂ ਇੱਥੇ ਸਾਨੂੰ ਕਵਰ ਕਰਨ ਵਾਸਤੇ ਆਏ ਹੋ। ਸੋ ਅੱਜ ਦਾ ਜਿਹੜਾ ਮਸਲਾ ਇਹ ਕਿਸਾਨੀ ਦਾ ਨਹੀਂਗਾ, ਇਹ ਪੰਜਾਬ ਦੀ ਜਵਾਨੀ ਦਾ, ਕਿਸਾਨੀ ਦਾ, ਹਰ ਮਜ਼ਦੂਰ ਦਾ, ਵਪਾਰੀ ਦਾ, ਹਰ ਖੇਤਰ ਨਾਲ ਜੁੜਿਆ ਹੋਇਆ ਮਸਲਾ ਹੈ। ਸੋ ਅਸੀਂ ਅੱਜ ਬੀਜੇਪੀ ਸਰਕਾਰ ਨੂੰ ਦੱਸਣ ਆਏ ਹਾਂ ਕਿ ਜਿਹੜੀਆਂ ਤੁਹਾਡੀਆਂ ਮਾੜੀਆਂ ਨੀਤੀਆਂ, ਪੰਜਾਬ ਮਾਰੂ ਨੀਤੀਆਂ, ਅਸੀਂ ਉਹਨੂੰ ਪੰਜਾਬ ਦੇ ਲੋਕ ਕਦੇ ਵੀ ਸਫਲ ਨਹੀਂ ਹੋਣ ਦੇਣਗੇ। ਇਸ ਕਰਕੇ ਅੱਜ ਅਸੀਂ ਇੱਕ ਸੰਕੇਤਕ ਧਰਨਾ ਜੋ ਪਾਰਟੀ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਸੀਗਾ, ਉਹ ਅਸੀਂ ਦੇਣ ਵਾਸਤੇ ਇੱਥੇ ਆਏ ਹਾਂ। ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਇੱਥੇ ਪਹੁੰਚੇ ਆ ਔਰ ਇਹ ਦੱਸਣ ਆਏ ਆ ਕਿ ਪੰਜਾਬ ਕੋਲੇ ਕੋਈ ਪਾਣੀ ਫਾਲਤੂ ਨਹੀਂਗਾ ਤੇ ਨਾ ਅਸੀਂ ਪੰਜਾਬ ਦਾ ਕੋਈ ਫਾਲਤੂ ਪਾਣੀ ਦੇ ਕਿਤੇ ਪ- ਹੈ ਵੀ ਨਹੀਂਗਾ ਤੇ ਦੇਣਾ ਨਹੀਂਗਾ। ਦੂਸਰੀ ਗੱਲ, ਕਿਉਂਕਿ ਪੰਜਾਬ ਦੀ ਤਾਂ ਨਾ ਹੀ ਪੰਜਾਬ ਦਾ ਪੰਜਾਬ ਹੈ, ਸਾਡੇ ਪਹਿਲਾਂ ਵੀ ਜਿਹੜੇ ਹੈਗੇ ਆ ਦਰਿਆ ਉਹ ਸਾਡੇ ਕੋਲੋਂ ਖੁੱਸ ਗਏ ਆ। ਢਾਈ ਸਾਡੇ ਦਰਿਆ ਪਾਕਿਸਤਾਨ ਚ ਰਹਿ ਗਏ ਆ, ਢਾਈ ਸਾਡੇ ਕੋਲੇ ਆਏ ਆ। ਅਸੀਂ ਉਸ ਤੋਂ ਵੀ ਅੱਜ ਵਾਂਝੇ ਹੁੰਦੇ ਜਾ ਰਹੇ ਆ। ਇਹਨਾਂ ਨੇ ਸਰਕਾਰ ਨੇ ਬੜੀ ਚਲਾਕ ਨੀਤੀ ਦੇ ਨਾਲ ਜਿਹੜੇ ਭਾਖੜਾ ਮੈਨੇਜਮੈਂਟ ਬੋਰਡ ਹੈ ਉਹਦੇ ਵਿੱਚ ਸਾਡੀ ਪੰਜਾਬ ਦੀ ਮੈਂਬਰਸ਼ਿਪ ਘਟਾਈ। ਹੁਣ ਘਟਾਉਣ ਤੋਂ ਬਾਅਦ ਹੁਣ ਫਰਮਾਨ ਜਾਰੀ ਕਰ ਦਿੱਤਾ ਕਿ ਅਸੀਂ ਤੁਹਾਡੇ ਕੋਲੋਂ ਇਹ ਪਾਣੀ ਹੋਰ ਲੈਣਾ ਹੈ। ਤੇ ਇੱਕ ਸ਼ਬਦ ਵਰਤ ਲਿਆ ਤਰਸ ਦੇ ਆਧਾਰ ਤੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਲੋਕ ਦਰਿਆ ਦਾ ਲੋਕ ਹੈ, ਇਹ ਬੜੀ ਛੇਤੀ ਦਿਆਲੂ ਤੇ ਤਰਸਵਾਨ ਹੋ ਜਾਂਦੇ ਆ। ਸੋ ਇਹ ਸਰਕਾਰ ਨੇ ਫੈਸਲਾ ਕੀਤਾ ਕਿ ਇਸ ਵਾਰ ਕੋਈ ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਊਗਾ ਪੰਜਾਬ, ਔਰ ਪੰਜਾਬ ਕੋਲੇ ਕੋਈ ਫਾਲਤੂ ਪਾਣੀ ਨਹੀਂਗਾ। ਮਾਨ ਸਰਕਾਰ ਨੇ ਤਹਈਆ ਕੀਤਾ ਕਿ ਇੱਕ ਬੂੰਦ ਵੀ ਪੰਜਾਬ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਊਗਾ।
ਬੀਜੇਪੀ ਦੀ ਜਿਹੜੀ ਸਰਕਾਰ, ਇਹਦੀਆਂ ਜਿਹੜੀ ਕਿ ਭ੍ਰਿਸ਼ਟ ਨੀਤੀਆਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਜਿਹੜੇ ਕਿ ਹਮੇਸ਼ਾ ਹੀ ਕਿ ਸਾਡੀ ਸਰਕਾਰ ਪੰਜਾਬ ਨੂੰ ਜਿਹੜੇ ਕਿ ਵੱਖ-ਵੱਖ ਪ੍ਰੋਜੈਕਟ ਕਹ ਲਓ ਜਾਂ ਵੱਖ-ਵੱਖ ਸਹੂਲਤਾਂ ਜੇ ਵੱਖ-ਵੱਖ ਜਿਹੜੇ ਕਿ ਜਿਹੜੇ ਕਿ ਅਹੁਦੇ ਬਿਰਾਜਮਾਨ, ਉੱਥੇ ਹੀ ਜਿਹੜੀ ਕਿ ਪਾਣੀਆਂ ਦੀ ਗੱਲ ਕਰੀਏ, ਪਾਣੀਆਂ ਦੀ ਗੱਲ ਤੁਸੀਂ ਵੇਖ ਰਹੇ, ਮੈਂ ਆਪਦੀ ਜਵਾਨੀ ਦੇ ਵਿੱਚ ਤੋਂ ਲੈ ਕੇ ਹੁਣ ਤੱਕ ਜੇ ਕਿ ਸਫ਼ਰ ਦਾ ਤੈਅ ਕੀਤਾ ਹੋਵੇ, ਕਿਸੇ ਨੇ ਵੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਜਿਹੜੇ ਕਿ ਪੰਜਾਬ ਦੇ ਸਾਡੇ ਕਿਸਾਨ ਭਰਾਵਾਂ ਨੂੰ, ਸਾਡੀਆਂ ਭੈਣਾਂ ਨੂੰ ਜਿੱਥੇ ਕਿ ਪਾਣੀ ਨਹੀਂ ਦਿੱਤਾ ਸੀ। ਹੁਣ ਇਹ ਜਿਹੜਾ ਕਿ ਮੋਦੀ ਸਰਕਾਰ ਬਰਦਾਸ਼ਤ ਨਹੀਂ ਕਰ ਸਕਿਆ, ਜਿਹੜਾ ਕਿ ਇਹ ਪਾਣੀ ਸਾਡੇ ਜਿਹੜੇ ਕਿ ਅੱਜ ਸੂਇਆਂ ਰਾਹੀਂ, ਟੈਲਾਂ ਰਾਹੀਂ, ਨਹਿਰਾਂ ਰਾਹੀਂ ਜਿਹੜਾ ਕਿ ਜਿਹੜਾ ਕਿ ਵੱਖ-ਵੱਖ ਪਿੰਡਾਂ ਨੂੰ, ਸਾਡਿਆਂ ਨੂੰ, ਸਾਡੇ ਭੈਣ ਭਰਾਵਾਂ ਨੂੰ ਜਿਹੜਾ ਕਿ ਅੱਜ ਪਾਣੀ ਮਿਲ ਰਿਹਾ। ਕਿਉਂਕਿ ਜਿਹੜਾ ਕਿ ਸਾਡਾ ਪੰਜਾਬ ਇੱਕ ਖੇਤੀ ਸੂਬਾ, ਕਿਸਾਨੀ ਸੂਬਾ ਵਾ। ਜੇ ਕਿਸਾਨੀ ਸਾਡੀ ਚਲੀ ਗਈ ਤੇ ਸਮਝ ਲਓ ਸਾਡਾ ਸਭ ਕੁਝ ਹੀ ਚਲਾ ਗਿਆ। ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜਿਹੜੀ ਕਿ ਬੀਜੇਪੀ ਦੀ ਸਰਕਾਰ ਆ। ਪਹਿਲਾਂ ਵੀ ਤੁਸੀਂ ਵੇਖਿਆ ਹੀ ਆ ਕੁਝ ਸਾਲ ਤੋਂ ਜਿਹੜਾ ਕਿ ਬਾਰਡਰਾਂ ਤੇ ਸਾਡੇ ਕਿਸਾਨ ਭਰਾ ਤਾਇਨਾਤ ਸੀਗੇ, ਉੱਥੇ ਸਾਡੇ ਭਰਾਵਾਂ ਨੇ, ਸਾਡੀਆਂ ਭੈਣਾਂ ਨੇ, ਸਾਡੇ ਬੱਚਿਆਂ ਨੇ ਇੰਨੀਆਂ ਸ਼ਹੀਦੀਆਂ ਦਿੱਤੀਆਂ, ਇੰਨੇ ਸੰਘਰਸ਼ ਲੜੇ, ਡਾਂਗਾਂ ਇਹਨਾਂ ਨੇ ਵਰ੍ਹਾਈਆਂ। ਤੇ ਦੂਸਰੀ ਰਹਿ ਕੇ ਕਿ ਮੋਗਾ ਕੀ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਜ਼ਿਲ੍ਹੇ ਹੋਏ ਆ, ਕਿਸੇ ਨੂੰ ਵੀ ਇਹਨਾਂ ਨੇ ਕੋਈ ਸਹੂਲਤ ਦਿੱਤੀ ਹੋਵੇ ਕਿ ਕਿ ਮੋਦੀ ਸਰਕਾਰ ਨੇ? ਜੇ ਮੋਦੀ ਸਰਕਾਰ ਜਿਹੜੀ ਕਿ ਇਦਾਂ ਹੀ ਇਹ ਭ੍ਰਿਸ਼ਟ ਨੀਤੀਆਂ ਤੇ ਚੱਲੂਗਾ ਤੇ ਜਿਹੜੀ ਕਿ ਪੰਜਾਬ ਦੀ ਸਾਡੀ ਸੰਗਤ, ਆਮ ਆਦਮੀ ਪਾਰਟੀ ਦੀ ਸਾਡੇ ਵਲੰਟੀਅਰ, ਸਾਡੇ ਸਾਡੇ ਪ੍ਰਧਾਨ ਸਾਹਿਬ ਜਾਂ ਐਮਸੀ ਸਾਹਿਬ, ਅਸੀਂ ਜਿਹੜਾ ਕਿ ਸੰਘਰਸ਼ ਹੋਰ ਵੀ ਵੱਡੇ ਪੱਧਰ ਤੇ ਜਿਹੜਾ ਕਿ ਅਸੀਂ ਵਿੱਢਾਂਗੇ। ਜਿਹੜਾ ਕਿ ਅੱਜ ਅਸੀਂ ਇੱਕ ਛੋਟੀ ਜਿਹੀ ਕਾਲ ਤੇ ਸਾਡੇ ਅੱਜ ਇੰਨੇ ਭਰਾ ਜਿਹੜੇ ਕਿ ਸਬਜ਼ੀ ਮੰਡੀ ਦੇ ਵਿੱਚ ਇਕੱਠੇ ਹੋਏ ਆ, ਤੇ ਜੇ ਇਸ ਤਰ੍ਹਾਂ ਹੀ ਇਹਦੀਆਂ ਨੀਤੀਆਂ ਜਿਹੜੀਆਂ ਚੱਲਦੀਆਂ ਰਹਿਣਗੀਆਂ ਤੇ ਅਸੀਂ ਬੀਜੇਪੀ ਨੂੰ ਦੱਸ ਦੇਵਾਂਗੇ ਕਿ ਕਿ ਆਮ ਆਦਮੀ ਪਾਰਟੀ ਤੇ ਜਿਹੜੇ ਆਮ ਘਰਾਂ ਦੇ ਜਿਹੜੇ ਇਹ ਨਾਗਰਿਕ ਆ, ਆਮ ਅਹੁਦਿਆਂ ਤੇ ਜਿਹੜੇ ਬਿਰਾਜਮਾਨ ਜਿਹੜੇ ਕਿ ਬਿਰਾਜਮਾਨ ਕੀਤੇ ਆਮ ਆਦਮੀ ਪਾਰਟੀ ਦੇ, ਅਸੀਂ ਜੇ ਸੰਘਰਸ਼ ਲੜਨਾ ਜਾਣ ਤੇ ਅਸੀਂ ਸ਼ਹੀਦੀਆਂ ਵੀ ਦੇਣ ਜਾਂਦੇ, ਜਿੱਥੇ ਵੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੀ ਡਿਊਟੀ ਲਾਊਗੀ, ਉੱਥੇ ਅਸੀਂ ਆਪਦੀ ਤਨਦੇਹੀ ਨਾਲ ਜਿਹੜੀ ਕਿ ਡਿਊਟੀ ਨੂੰ ਸਮਰਪਿਤ ਰਵਾਂਗੇ।
ਜ਼ਿਆਦਾਤਰ ਦੇਖਣ ਨੂੰ ਮਿਲਦਾ ਕਿਤੇ ਆਪਾਂ ਧਰਨਾ ਲਾਉਂਦੇ ਆ ਵੀ ਉਹ ਜਿਹੜੇ ਹੈਗੇ ਆ ਕੋਈ ਵੀ ਬਾਹਰ ਨਹੀਂ ਆਉਂਦਾ ਜਾਂ ਕੋਈ ਮਿਲਾ- ਅੱਜ ਉਹਨਾਂ ਨੂੰ ਤੁਹਾਨੂੰ ਪਾਣੀ ਪਿਆਇਆ ਗਿਆ, ਸਵਾਗਤ ਕੀਤਾ ਗਿਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਰੇ ਭਰਾ ਇੱਕੋ ਜਿਹੇ ਨਹੀਂ ਹੁੰਦੇਗੇ, ਸਾਰੀਆਂ ਜਥੇਬੰਦੀਆਂ ਇੱਕੋ ਜਿਹੇ ਨਹੀਂ ਹੁੰਦੀਆਂ। ਜਿੱਥੇ ਕੋਈ ਦਰਦ ਕਿਸੇ ਦੇ ਹੁੰਦਾ ਅੰਦਰ, ਚਾਹੇ ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ, ਸਭ ਹੈ ਭਾਈ, ਕਿਉਂਕਿ ਮਾਨਸ ਕੀ ਜਾਤ ਸਭ ਹੈ ਇੱਕ ਹੈ ਪਹਿਚਾਨੋ। ਜੇ ਕਿਸੇ ਦੇ ਭਰਾ ਦੇ ਵਿੱਚ ਦਰਦ ਹੈਗਾ ਵਾ, ਕਿਉਂਕਿ ਦੇਖ ਹੀ ਰਹੇ ਹਾਂ ਆਪਾਂ ਜੰਮੂ ਕਸ਼ਮੀਰ ਦੇ ਵਿੱਚ ਵੀ ਕਿ ਜਿਹੜੇ ਕਤਲੇਆਮ ਹੋਇਆ ਵਾ, ਉੱਥੇ ਸਾਡੇ ਜਿਹੜੇ ਕਿ ਮੁਸਲਿਮ ਭਰਾ ਸੀ ਸਾਡੇ, ਉਹਨਾਂ ਨੇ ਵੀ ਸਾਡੀ ਰੱਖਿਆ ਕੀਤੀ ਤੇ ਸਾਡੇ ਜਿਹੜੇ ਸੈਲਾਨੀ ਸੀ ਜਿਹੜੇ ਕਿ ਉੱਥੇ ਸੈਰ ਸਪਾਟੇ ਲਈ ਸਾਡੇ ਪਰਿਵਾਰ ਜਿਹੜੇ ਗਏ ਸੀਗੇ, ਉਹਨਾਂ ਨੇ ਉਹਨਾਂ ਦੀਆਂ ਜਾਨਾਂ ਬਚਾਈਆਂ। ਇਹ ਕੋਈ ਸਾਰੇ ਇਨਸਾਨ ਜਿਹੜੇ ਹੁੰਦੇ ਇੱਕੋ ਜਿਹੇ ਨਹੀਂ ਹੁੰਦੇਗੇ। ਜਿੱਥੇ ਸਾਡਾ ਅਹ, ਮਤਲਬ ਕਿ ਸੰਘਰਸ਼ ਹੈਗਾ ਜੀ, ਕਿਹੜੇ ਖਾਸ ਕਰਕੇ ਬੀਜੇਪੀ ਦੀ ਸਰਕਾਰ, ਜੇ ਉਹ ਕੋਈ ਕੋਈ ਵੀ ਇਨਸਾਨ ਹੋਵੇ, ਚਾਹੇ ਕੋਈ ਭੈਣ ਹੋਊਗੀ, ਚਾਹੇ ਭਰਾ ਹੋਊ, ਜੇ ਬੱਚਾ ਹੋਊ, ਜੇ ਉਹ ਗਲਤ ਨੀਤੀਆਂ ਤੇ ਚੱਲੂਗਾ ਤੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਭਰਾ ਵਾ ਕਦੇ ਵੀ ਇਹ ਪਿੱਛੇ ਨਹੀਂ ਹਟਣਗੇ, ਜਿਹੜਾ ਕਿ ਸੰਘਰਸ਼ ਹੋਰ ਵੀ ਵੱਡੀ ਪੱਧਰ ਤੇ ਜਿਹੜਾ ਕਿ ਇਹ ਵਿੱਢਾਂਗੇ।